ਉਹਦਾ ਮੁੰਡਾ ਟੈਂਪੂ ਬਣ ਗਿਆ। ਕਿ ਬਣ ਗਿਆ। ਕਿ ਨਹੀਂ ਇਹ ਬੰਦੇ ਦੀ ਜਾਦੀ ਆ ਜਿਹੜਾ ਟੈਂਪੂ ਬਣਨ ਜੀ ਕਰਦਾ। ਯਾਰ ਕਿੱਡਾ ਵੱਡਾ ਬੰਦਾ ਜਿਹੜਾ ਅੰਬ੍ਰੋਸਿਵ ਡਰੈਕਟਰ ਹੂੰ ਉਹਦਾ ਮੁੰਡਾ ਟੈਂਪੂ ਬਣ ਗਿਆ। ਤੁਸੀਂ ਭਾਈ ਇਹ ਸਾਰਿਆਂ ਨੇ ਆ ਵੀਡੀਓ ਦਾ ਜਿਹੜਾ ਛੋਟਾ ਇੱਕ ਕਲਿੱਪ ਕੱਟ ਕੇ ਪਾਇਆ ਵਾ ਜਿਹਨੂੰ ਤੋੜ ਮੋੜ ਕੇ ਐਡਿਟ ਕਰਕੇ ਪਾਤਾ ਤੇ ਇਹ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਦਰਅਸਲ ਦੇ ਵਿੱਚ ਮੈਂ ਇਹ ਜਿਹੜੀ ਗੱਲ ਆ ਕਹਿ ਰਿਹਾ ਉਹ ਐਲਨ ਮਸਕ ਦੇ ਮੁੰਡੇ ਬਾਰੇ ਕਹਿ ਰਿਹਾ ਵੀ ਐਲਨ ਮਸਕ ਐਡਾ ਵੱਡਾ ਬੰਦਾ ਉਹਦਾ ਮੁੰਡਾ ਉਹ ਬਣ ਗਿਆ ਪਰ ਐਡਿਟ ਕਰਕੇ ਜੋੜਤਾ ਵੀ ਜਿਹੜਾ ਅੰਬਰ ਦੀਪ ਫਿਲਮਾਂ ਵਾਲਾ ਕੋਈ ਡਾਇਰੈਕਟਰ ਇਕ ਪ੍ਰੋਡੂਸਰ ਹੈਗਾ ਉਹਦੇ ਮੁੰਡੇ ਦੀ ਫਿਲਮ ਆਈ ਹੈ ਮੁੰਡੇ ਲਕਸ਼ਮੀ ਸ਼ਾਇਦ ਫਲੋਂਦਾ ਨਾ ਮਿੱਠੜੇ ਆ ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ ਪਹਿਲੀ ਗੱਲ ਦਾ ਭਰਾਵੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਈਦਾ ਪਤਾ ਨਹੀਂ ਰੱਬ ਦੇ ਘਰ ਦੇਰਾਂ ਨੇ ਹੀਰਨੀ ਪਤਾ ਨਹੀਂ ਕਦੋਂ ਬੰਦੇ ਦੇ ਆਉਦੇ ਤੇ ਪੈ ਜੇ ਕਿਸੇ ਦੇ ਬੱਚੇ ਬਾਰੇ ਕਿਸੇ ਦੀ ਧੀ ਬਾਰੇ ਕਿਸੇ ਦੀ ਭੈਣ ਬਾਰੇ ਕਿਸੇ ਦੀ ਮਾਂ ਬਾਰੇ ਕਿਸੇ ਦੇ ਮੁੰਡੇ ਕੁੜੀ ਬਾਰੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਉਹ ਮੁੰਡਾ ਵਿਚਾਰਾ ਸਦਮੇ ਚ ਪਿਆ ਡਿਪਰੈਸ਼ਨ ਚ ਰਹਿ ਗਿਆ 17 18 ਸਾਲ ਦਾ ਜਵਾਕ ਉਹਦੀ ਫਿਲਮ ਆਈ ਆ ਜਿਹਨੂੰ ਨਹੀਂ ਚੰਗੀ ਲੱਗੀ ਨਾ ਦੇਖੋ ਕੋਈ ਤੱਕਾ ਥੋੜੀ ਹੈ ਜ਼ਬਰਦਸਤੀ ਥੋੜੀ ਫਿਲਮ ਦੇਖਣੀ ਦੇਖਣੀ ਆ ਪਰ ਯਾਰ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੇ ਹੋ ਇੱਕ ਬੱਚੇ ਬਾਰੇ ਮੈਂ ਦੇਖ ਰਿਹਾ ਲੱਖਾਂ ਬੰਦਾ ਇਹਨੂੰ ਦੇਖ ਰਿਹਾ ਤੇ ਅੱਗੇ ਸਾਂਝਾ ਵੀ ਕਰ ਰਿਹਾ ਮੇਰੀ ਸਵੇਰੀ ਅੱਜ ਜਿਹੜਾ ਫਿਲਮਾਂ ਵਾਲਾ ਬਾਈ ਐ ਅੰਬਰਦੀਪ ਉਹਦੇ ਨਾਲ ਗੱਲ ਹੋਈ ਉਹ ਕਹਿੰਦਾ ਬਾਈ ਮੇਰਾ ਮੁੰਡਾ ਉਦੋਂ ਦੇ ਸਦਮੇ ਜਾ ਚੁੱਕਿਆ ਕਹਿੰਦਾ ਮੈਂ ਕੀ ਲੈਣਾ ਆ ਜੀਆਂ ਫਿਲਮਾਂ ਤੋਂ ਯਾਰ ਕਹਿੰਦਾ ਮੇਰਾ ਇੱਕ ਜਵਾਬ ਆ 18 ਸਾਲ ਦੀ ਉਮਰ ਆ ਆਪਾ ਉਹ ਬੰਦੇ ਦਾ ਚੰਗਾ ਮੜਾ ਕੀ ਦੇਖਿਆ ਯਾਰ ਆਪਾਂ ਪੱਪ ਚੱਕ ਕੇ ਮਿੰਟ ਲਾਉਣੇ ਯਾਰ ਕਿਹੇ ਬੰਦੇ ਟੈਗ ਲਾਉਣ ਲੱਗੇ ਮੜਨ ਲੱਗੇ ਯਾਰ ਉਹ ਬੱਚਾ ਵਿਚਾਰਾ ਸਦਮੇ ਚ ਲਿਆ ਜਾਵੇ ਮੁੜ ਕੇ ਜ਼ਿੰਦਗੀ ਜੋ ਉੱਠੀ ਨਾ ਸਕੇ ਇਹ ਚੰਗੀਆਂ ਗੱਲਾਂ ਨੇ ਮੈਂ ਜਿਹੜੀਆਂ ਗੱਲਾਂ ਕਰਦਾ ਮੈਂ ਟੈਂਪੂਆਂ ਦੀਆਂ ਗੱਲਾਂ ਤਾਂ ਕਰਦਾ ਵੀ ਸਾਨੂੰ ਆਪਣਾ ਖਾਣ ਪੀਣ ਤੇ ਧਿਆਨ ਦੇਣਾ ਚਾਹੀਦਾ ਜਿਹੜਾ ਅਸੀਂ ਫਾਸਟ ਫੂਡ ਅਜਿੰਨਾ ਜੰਕ ਫੂਡ ਜਿੰਨਾ ਅਸੀਂ ਮੋਮੋਸ ਪੀਜੇ 버ਗਰ ਜਿੰਨਾ ਤਲਿਆ ਫਲਿਆ ਖਾਨਨੇ ਆ ਜਿੰਨੇ ਬਿਮਾਰ ਮੁਰਗੇ ਖਾਨਨੇ ਆ ਅਬ ਇਹਾਂ ਜਾ ਕੇ ਜਿਨ੍ਹਾਂ ਦੇ ਹਾਰਮੋਨ ਚੇਂਜ ਕੀਤੇ ਹੋਏ ਆ ਇਹ ਵੱਡੇ ਪਦਰਤੇ ਸਾਡੇ ਜਵਾਕਾਂ ਨੂੰ ਭਰਾਉ ਬੈਂਪੂ ਬਣਾ ਰਹੇ ਆ ਇਹ ਸਾਡੇ ਹਾਰਮੋਨ ਚੇਂਜ ਹੋ ਰਹੇ ਆ ਬੱਚਿਆਂ ਦੇ ਅੰਦਰ ਜਿਹਦੇ ਕਰਕੇ ਸਾਡੇ ਬੱਚੇ ਗੇ ਬਣ ਰਹੇ ਆ ਬੈਂਪੂ ਬਣ ਰਹੇ ਆ ਮੈਂ ਇਹ ਸਿੱਖਿਆ ਦੇ ਰਿਹਾ ਵੀ ਆਪਣੇ ਬੱਚਿਆਂ ਦੇ ਖਾਣ ਪੀਣ ਦਾ ਧਿਆਨ ਰੱਖੋ ਵੀ ਫਲਾਣੇ ਦਾ ਮੁੰਡਾ ਟੈਂਪੂ ਬਣ ਗਿਆ ਫਲਾਣੇ ਦਾ ਬਣ ਗਿਆ ਉਹ ਮੈਂ ਤਾਂ ਇਹ ਜਿਹੀਆਂ ਗੱਲਾਂ ਕਰਦਾ ਹਾਂ ਹੋਰ ਮੈਨੂੰ ਵੀ ਇਹ ਸ਼ਰਮ ਆਉਂਦੀ ਆ ਜਿਹੀਆਂ ਗੱਲਾਂ ਕਰਦੇ ਨੂੰ ਪਰ ਇਹ ਸਮਾਜ ਦਾ ਐਡਾ ਵੱਡਾ ਇੱਕ ਜਿਵੇਂ ਨਸ਼ਾ ਇੱਕ ਕੋਹੜ ਹੈ ਕਲੰਕ ਹੈ ਇਹ ਵੀ ਸਾਡੇ ਤੇ ਅਟੈਂਪੂ ਵਾਲਾ ਵੀ ਬਹੁਤ ਵੱਡਾ ਕੋਟ ਤੇ ਕਲੰਕ ਬਣਦਾ ਜਾ ਰਿਹਾ ਪਤਾ ਨਹੀਂ ਕੱਲ ਨੂੰ ਕਿਹਦਾ ਕਿਦੀ ਧੀ ਕਿਦਾ ਪੁੱਤ ਕੱਲ ਨੂੰ ਕੋਈ ਜੈਂਡਰ ਚੇਂਜ ਕਰਾ ਲੇ ਉਸ ਸਮਲਿੰਗੀ ਵਿਆਹ ਕਰਾ ਲੇ ਕੋ ਟੈਂਪੂ ਬਣ ਜਾ ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ ਉਹ ਮੈਂ ਤਾਂ ਭਰਾਵੋ ਸਿੱਖਿਆ ਦੇ ਰਿਹਾ ਵੀ ਆਹ ਗੱਲਾਂ ਦਾ ਸਾਨੂੰ ਖਿਆਲ ਰੱਖਣ ਦੀ ਲੋੜ ਹੈ ਤੁਸੀਂ ਯਾਰ ਇੱਕੋ ਵਿਚਾਰਾ ਨੌਜਵਾਨ ਮੁੰਡਾ 17-18 ਸਾਲ ਦਾ ਚੱਕ ਯਾਰ ਤੁਸੀਂ ਜੋੜਤੀਆਂ ਇਹ ਗੱਲਾਂ ਦੇ ਉਹ ਵਿਚਾਰੇ ਜ਼ਿੰਦਗੀ ਉਹ ਕੱਲ ਨੂੰ ਇੰਨਾ ਡਿਪਰੈਸ਼ਨ ਚ ਜਾ ਕੇ ਕੋਈ ਬੱਚਾ ਖੁਦਕੁਸ਼ੀ ਵੀ ਕਰ ਸਕਦਾ ਯਾਰ ਇਹ ਚੰਗੀਆਂ ਗੱਲਾਂ ਨੇ ਤਹਾਨੂੰ ਮਾਧਾਰਨ ਨਾ ਇਹ ਗੱਲ ਦੀ ਝਾੜਨਾ ਸੁਣ ਲਿਓ ਇੱਕ ਕਹਾਣੀਆ ਸੁਣ ਲਓ ਜਦੋਂ ਆਦ ਰੇ ਪੈਂਦੀ ਆ ਨਾ ਪ੍ਰਮਾਤਮਾ ਫਿਰ ਪਤਾ ਵੀ ਨਹੀਂ ਲੱਗਣ ਦਿੰਦਾ ਕਿਵੇਂ ਪੈਂਦੀ ਆ ਇਹ ਸੁਣ ਲਿਓ ਕਹਾਣੀ ਤੇਹਾਨੂੰ ਨਾਲ ਇਹ ਕਿਸੇ ਨਾਲ ਵੀ ਵਾਪਰ ਸਕਦੀ ਆ ਇੱਕ ਮੁੰਡਾ ਤੇ ਕੁੜੀ ਗਵਾਂਢੀ ਸੀ ਦੋਨੇ ਮੁੰਡੇ ਦਾ ਆਮ ਤੌਰ ਤੇ ਕੁੜੀ ਦੇ ਘਰੇ ਆਣਾ ਜਾਣਾ ਲੱਗਿਆ ਰਹਿੰਦਾ ਸੀਗਾ ਜਾਂਦਾ ਆਉਂਦਾ ਰਹਿੰਦਾ ਸੀ ਉਹਨੇ ਦੇਖ ਲਿਆ ਵੀ ਕੁੜੀ ਐਸਕ ਵੇਲੇ ਕੁਤਲ ਖਾਣੇ ਚ ਨਹਾਉਣ ਵੜਦੀ ਆ ਗਮਾਨ ਸੀਗਾ ਕੰਦਨ ਕੰਦ ਸਾਂਝੀ ਸੀ ਉਹਨੇ ਸਕੀਮ ਬਣਾ ਲਈ ਵੀ ਮੈਂ ਇਸ ਕੁੜੀ ਦੀ ਨੌਂਦੀ ਦੀ ਵੀਡੀਓ ਬਣਾਉਣੀ ਹੈ ਮੋਬਾਈਲ ਤੇ ਉਹਨੇ ਜੀ ਇੱਕ ਦਿਨ ਸਕੀਮ ਬਣਾਈ ਤੇ ਗੁਦਲਖਾਨੇ ਦੇ ਨਾਲ ਤਹਾ ਰੋਸ਼ਨਦਾਨ ਸੀਗਾ ਟ ਕੋਠੇ ਕੋਠੇ ਆ ਕੇ ਆਦੇ ਕਿਸ ਤਰੀਕੇ ਨਾਲ ਦੇਖਿਆ ਵੀ ਘਰੇ-ਘਰੇ ਕੋਈ ਹੈ ਨਹੀਂ ਤੇ ਉਹਨੇ ਆਪਣਾ ਮੋਬਾਈਲ ਰੋਸ਼ਨਦਾਨ ਚ ਰੱਖਤਾ ਗੁਦਲਖਾਨੇ ਦੇ ਤੇ ਕੁੜੀ ਦੇ ਹੀ ਉਹ ਨੰਗੀ ਦੀ ਨੌਂਦੀ ਦੀ ਵੀਡੀਓ ਬਣਾਉਣ ਲੱਗ ਗਿਆ ਤੇ ਆਹ ਗੱਲ ਦਾ ਜਵਾਬ ਵੀ ਦੰਨਾ ਮੈਂ ਖੜੀ ਸਜਣਾ ਮੈਂ ਤੇਰੀ ਗੱਲ ਦਾ ਜਵਾਬ ਦੰਨਾ ਮੈਨੂੰ ਪੂਰੀ ਕਹਾਣੀ ਕਰ ਲੈਣੇ ਇੱਕ ਬਾਈ ਕਹਿੰਦਾ ਵੀ ਇਹ ਗਾਣਾ ਸੋਸ਼ਲ ਮੀਡੀਆ ਤੇ ਤੂੰ ਸ਼ੁਰੂਆਤ ਕੀਤੀ ਆ ਉਹ ਮੈਂ ਕਿਉਂ ਕੀਤੀ ਉਹ ਵੀ ਤੁਹਾਨੂੰ ਦੱਸਣੂਗਾ ਕੋਈ ਗੱਲ ਨਹੀਂ ਆ ਪਹਿਲਾਂ ਮੇਰੀ ਗੱਲ ਕਹਾਣੀ ਸੁਣ ਲੈ ਤੇ ਚਲੋ ਉਹਨੇ ਕੁਦਰਤੀ ਕੀ ਹੋਇਆ ਕਿ ਉਸ ਦਿਨ ਉਸੇ ਮੁੰਡੇ ਦੀ ਸਕੀ ਭੈਣ ਤੂੰ ਸੇਲੀਆਂ ਸੀਂਗੀਆਂ ਗਮੰਡ ਗਮਾਂਡੀਆਂ ਸਿੱਕ ਦੂਜੇ ਦੀਆਂ ਕੁੜੀਆਂ ਉਹ ਮੁੰਡੇ ਦੀ ਭੈਣ ਤੇ ਦੂਜੀ ਉਹਦੀ ਗਮਾਂਡੀਆਂ ਦੀ ਕੁੜੀ ਉਹ ਮੁੰਡੇ ਦੀ ਭੈਣ ਕੁਦਰਤਨ ਉਸ ਕੁੜੀ ਦੇ ਘਰੇ ਨਾਉਣ ਆ ਗਈ ਰੱਬ ਜਾਣੇ ਦੇ ਘਰੇ ਪਾਣੀ ਤੱਤਾ ਨਹੀਂ ਹੋਣਾ ਗੀਜਰ ਨਹੀਂ ਹੋਣਾ ਜਾਂ ਕੀ ਕਹਾਣੀ ਸੀ ਜਣੇ ਦੀ ਕੁੜੀ ਉਸ ਘਰੇ ਉਹਦੀ ਭੈਣ ਨਾਉਣ ਆ ਗਈ ਤੇ ਉਹਨੇ ਵੀਡੀਓ ਬਣਾ ਕੇ ਤੇ ਨਾਲ ਦੀ ਨਾਲ ਸਾਥੀ ਨੂੰ ਭੇਜਤੀ ਤੇ ਉਹਨੇ 1 ਮਿੰਟ ਲਾਇਆ ਵਾਇਰਲ ਕਰਤੀ ਚਲਾਤੀ 4 ਸਪੀਰੇ ਜਦੋਂ 4 ਸਪੀਰੇ ਉਹ ਵੀਡੀਓ ਵਾਇਰਲ ਹੋ ਗਈ ਉਹਨੇ ਵੀ ਦੇਖੀ ਉਹਨੂੰ ਵੀ ਦਿਖਾਈ ਜਦੋਂ ਨੇ ਦੇਖੀ ਆ ਆਪਣੇ ਫੋਨ ਤੇ ਦੂ ਬਾਅਦ ਉਹਨੇ ਦੇਖਿਆ ਮੇਰੀ ਭੈਣ ਨਾ ਸਕੀ ਅਖੀਰ ਉਹਨੂੰ ਖੁਦਕੁਸ਼ੀ ਕਰਨੀ ਪਈ ਉਹ ਮੁੰਡਾ ਮਰਿਆ ਕਈ ਵਾਰੀ ਨਾ ਜਿਹੜੀਆਂ ਆਪਾਂ ਗੰਡਾ ਹੱਥਾਂ ਨਾਲ ਦਿੰਨੇ ਆ ਨਾ ਉਹ ਫਿਰ ਮੂੰਹ ਨਾ ਖੋਲਣੀਆਂ ਪੈਂਦੀਆਂ ਤੇ ਮੂੰਹ ਨਾ ਵੀ ਖੁੱਲਦੀਆਂ ਨਹੀਂ ਭਰਾਵੋ ਉਹ ਪਿਚਕ ਜਾਂਦੀਆਂ ਨੇ ਸੋ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਾ ਬਣਾਓ ਯਾਰ ਕਹਿ ਦੇਣਾ ਬਹੁਤ ਸੌਖਾ ਜਿਹਦੇ ਬੀਤਦੀ ਹੈ ਉਹ ਬੱਚੇ ਦੀ ਮਾਂ ਹੈ ਉਹ ਬੱਚੇ ਦੀ ਭੈਣ ਆ ਉਹਦਾ ਪਿਓ ਆ ਉਹਦਾ ਪਰਿਵਾਰ ਆ ਉਹ ਬੱਚਾ ਜਿਹਦੇ ਬੱਚੇ ਨੂੰ ਤੁਸੀਂ ਅੱਜ ਚੱਕ ਕੇ ਕਹਿਦੇ ਉਹਨੇ ਆ ਵੀ ਇਹ ਤਾਂ ਆਏ ਆ ਜੀ ਇਹ ਤਾਂ ਆਏ ਆ ਜੀ ਜੇ ਉਹਦੀ ਕੋਈ ਵੀਡੀਓ ਤੁਸੀਂ ਵਾਇਰਲ ਕਰ ਦਿੰਨੇ ਹੋ ਉਹਨਾਂ ਨੇ ਕੀ ਬੀਤਦੀ ਹੋ ਯਾਰ ਇੱਕ ਮਾਂ ਬਾਪ ਤੇ ਕੀ ਬੀਤਦੀ ਹੋ ਕਿ ਬੱਚੇ ਦੇ ਕੀ ਬੀਤਦੀ ਹੋ ਜਿਹਨੇ ਸਾਰੀ ਆਪਣੀ ਜ਼ਿੰਦਗੀ ਜਿਉਣੀ ਆ ਜਿਹਨੂੰ ਤੁਸੀਂ ਅੱਜ ਟੈਂਪੂ ਬਣਾ ਕੇ ਪੇਸ਼ ਕਰਤਾ ਉਹ ਯਾਰ ਕੱਲ ਨੂੰ ਸਮਾਜ ਕੀ ਮੂੰਹ ਦਿਖਾਊਗਾ ਵਿਚਰੂਗਾ ਲੋਕਾਂ ਜਾਊਗਾ ਲੋਕ ਉਹਨੂੰ ਕਿਹੜੀਆਂ ਨਜ਼ਰਾਂ ਦੇਖਣਗੇ ਯਾਰ ਸੋ ਮੈਂ ਇਸ ਕਰਕੇ ਬੇਨਤੀ ਕਰਦਾ ਵੀ ਇਹ ਜਿਹੀਆਂ ਹਰਕਤਾਂ ਨਾ ਕਰਿਆ ਕਰੋ ਇਹ ਮਰਦ ਬੰਦਿਆਂ ਦਾ ਕੰਮ ਨਹੀਂ ਹੁੰਦਾ ਮਰਦ ਬੰਦਾ ਕਦੇ ਵੀ ਕਿਸੇ ਦੀ ਧੀ ਪਹਿਣ ਬਾਰੇ ਕਿਸੇ ਦੇ ਮੁੰਡੇ ਕੁੜੀ ਬਾਰੇ ਮਰਦ ਬੰਦਾ ਨਹੀਂ ਜਿਹੜੀ ਹਰਕਤ ਨਹੀਂ ਕਰਦਾ ਹੁੰਦਾ ਜਨਾਨੀਆਂ ਵਾਲੇ ਕੰਮ ਨਾ ਕਰੇ ਇਹ ਕੰਮ ਚੰਗਾ ਨਹੀਂ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਕਿਸੇ ਦੀਆਂ ਕੁੜੀਆਂ ਬੁੜੀਆਂ ਦੀਆਂ ਵੀਡੀਓ ਐਡਿਟ ਕਰਕੇ ਫੋਟੋ ਮਾਰਡਲ ਕਰਕੇ ਕੋਈ ਹੋਰ ਇਹ ਜਾ ਕਰਕੇ ਹੁੰਦਾ AI ਦਾ ਜ਼ਮਾਨਾ ਆ ਗਿਆ ਪਤਾ ਨਹੀਂ ਕੀ ਕੁਸ਼ ਕਰਕੇ ਤੁਸੀਂ ਚਲਾ ਦਿਓਗੇ ਚੰਗਾ ਨਹੀਂ ਸੱਜਣੋ ਸੋਡੇ ਲਈ ਤਮਾਸ਼ਾ ਹੈ ਹਾਸਾ ਮਖੌਲ ਹੈ ਦੋਕੜੀਆਂ ਦਾ ਪਰ ਕਿਸੇ ਦੀ ਜ਼ਿੰਦਗੀ ਦੇ ਕੀ ਬੀਤਦੀ ਹੈ ਸੋਚੋ ਯਾਰ ਇਹ ਨਾ ਕੰਮ ਕਰਿਆ ਕਰੋ ਮੇਰਾ ਸੋ ਅਗਲੀ ਗੱਲ ਆ ਇੱਕ ਬਾਈ ਕੰਨਾ ਸੀ ਸ਼ੁਰੂਆਤ ਤੂੰ ਕੀਤੀ ਐ ਮੈਂ ਪਹਿਲਾਂ ਹੀ ਬੋਲਿਆ ਸੱਜਣਾ ਸ਼ੁਰੂਆਤ ਮੈਂ ਤਾਂ ਕੀਤੀ ਐ ਮੈਂ ਨਵੇਂ ਬੱਚਿਆਂ ਦੇ ਵਿੱਚ ਹਾਰਮੋਨ ਚੇਂਜ ਹੁੰਦੇ ਦੇਖ ਰਿਹਾ ਵੱਡੇ ਵੱਡੇ ਕ੍ਰਿਕਟਰਾਂ ਦੇ ਵੱਡੇ ਵੱਡੇ ਕਲਾਕਾਰਾਂ ਦੇ ਫੁੱਟਬਾਲਰਾਂ ਦੇ ਵੱਡੇ ਵੱਡੇ ਤਨਾਰ ਲੋਕਾਂ ਦੇ ਵੱਡੇ ਵੱਡੇ ਸਿਆਸਦਾਨਾਂ ਦੇ ਜਵਾਕ ਭਰਾਵਾ ਜੈਂਡਰ ਚੇਂਜ ਕਰਾ ਰਹੇ ਆ ਗੇ ਬਣ ਰਹੇ ਆ ਟੈਂਪੂ ਬਣ ਰਹੇ ਆ ਤਾਂ ਮੈਂ ਇਸ ਗੱਲ ਨੂੰ ਪਿੱਟਦਾ ਉਹ ਮੈਨੂੰ ਸ਼ੌਂਕ ਨਹੀਂ ਇਹ ਗੱਲਾਂ ਦਾ ਕਰਨੀਆਂ ਮੈਂ ਪਰਦਾਨ ਵੀ ਆਪਣੇ ਜਵਾਕਾਂ ਦਾ ਖਿਆਲ ਰੱਖੋ ਹਰਕਤਾਂ ਦਾ ਨੋਟ ਰੱਖ ਰਿਆ ਕਰੋ ਘਰੇ ਆਏ ਜਵਾਗ ਦਾ ਕੁੜੀਆਂ ਛੋਟੀਆਂ-ਛੋਟੀਆਂ ਬੱਚੀਆਂ ਸਕੂਲਾਂ 'ਚ ਪੜ੍ਹਦੀਆਂ ਨੇ ਸਕੂਲ ਬੈਨ ਦੇ ਬੱਚੋ ਦਾ ਕੋਈ ਸ਼ੋਸ਼ਣ ਤਾਂ ਨਹੀਂ ਕਰਦਾ ਡਰਾਈਵਰ ਕਨੈਕਟਰ ਕੋਈ ਸਕੂਲ 'ਚ ਕੋਈ ਟੀਚਰ ਤਾਂ ਨਹੀਂ ਸ਼ੋਸ਼ਣ ਕਰਦਾ ਮੈਂ ਇਸ ਗੱਲਾਂ ਬਾਰੇ ਕਲਪਦਾ ਮੈਂ ਇਹ ਕਹਿੰਦਾ ਵੀ ਹਾਰਮੋਨ ਚੇਂਜ ਹੋ ਕਿਉਂ ਰਹੇ ਆ ਸਾਡੇ ਖਾਣੇ ਪੀਣੇ 'ਚ ਸਾਰਾ ਨਾ ਮਲਾਪਟਾਂ ਕਰਕੇ ਹਾਰਮੋਨ ਚੇਂਜ ਹੋ ਰਿਹਾ ਬੱਚਿਆਂ ਦੇ ਜਿਵੇਂ ਨਾਲ ਸਾਡੇ ਜਵਾਕ ਇਹਨਾਂ ਦੇ ਅਸਰ ਪੈ ਰਿਹਾ ਸਾਡੇ ਜਵਾਕ ਟੈਂਪੂ ਵੱਡੀ ਤਦਾਦ ਚ ਬਣਨ ਵੱਲ ਵੱਧ ਰਹੇ ਆ ਮੈਂ ਉਹਦੀ ਗੱਲ ਕਰਦਾ ਮੈਂ ਤਾਂ ਸ਼ੁਰੂਆਤ ਕੀਤੀ ਐ ਉਹ ਸ਼ੌਂਕ ਨਹੀਂ ਮੈਨੂੰ ਇਹ ਜਿਆ ਘਟੀਆਂ ਗੱਲਾਂ ਕਰਨ ਦਾ ਇਹ ਸ਼ਬਦ ਬੋਲਣ ਦਾ ਸੋ ਇਸ ਕਰਕੇ ਇਹਨਾਂ ਗੱਲਾਂ ਦਾ ਮੇਰਾ ਵੀਰ ਖਿਆਲ ਰੱਖਿਆ ਕਰੋ ਇਹ ਚੰਗਾ ਨਹੀਂ ਹੁੰਦਾ ਯਾਰ ਪਤਾ ਨਹੀਂ ਕਦੋਂ ਕਿਹੜੇ ਬੰਦੇ ਦੇ ਪੁੱਠੀ ਪੈਂਦੀ ਐ ਫਿਰ ਤੂੰ ਬਾਜੀ ਆਦ ਤੇ ਪੁੱਠੀ ਪੈਂਦੀ ਐ ਨਾ ਭਰਾਵੋ ਸਜਣੋ ਫਿਰ ਪਤਾ ਲੱਗਦਾ ਬੰਦੇ ਨੂੰ ਕੀ ਭਾਵੇਂਕਦੀ ਐ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਇਹ ਜਿਹੀਆਂ ਚੀਜ਼ਾਂ ਪਹਿਲੀ ਗੱਲ ਦਾ ਸਾਂਝੀਆਂ ਨਾ ਕਰੋ ਚੰਗੀ ਚੀਜ਼ ਆਪਾਂ ਸਾਂਝੀ ਨਹੀਂ ਕਰਨੀ ਹੁੰਦੀ ਉਹ ਦੇਖਣੀ ਵੀ ਨਹੀਂ ਗਾਹ ਨਗਾ ਦਿੰਨੇ ਆ ਮਾੜੀਆਂ ਚੀਜ਼ਾਂ ਠਾ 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 ਗਾਹ ਲੋਕਾਂ ਨੂੰ ਪਚਾਉਣੇ ਹੁੰਨੇ ਆ ਤੁਹਾਨੂੰ ਸੋ ਮੈਂ ਬਸ ਇਹ ਹਿੱਸੇ ਨਹੀਂ ਹਾਂ ਦੇਣਾ ਸੀ ਕਿਉਂਕਿ ਮੈਨੂੰ ਬਾਈ ਅਮਰਦੀਪ ਦਾ ਫੋਨ ਆਇਆ ਕਿ ਨਾ ਯਾਰ ਅਤੇ ਆਵਾਜ਼ ਲਾ ਕੇ ਕਹਿੰਦਾ ਬਾਈ ਰੈਡ ਕਰਕੇ ਵੀਡੀਓ ਚਲਾਈ ਪਈ ਆ ਯਾਰ ਕਹਿੰਦਾ ਮੇਰੇ ਮੁੰਡੇ ਦਾ ਮਰਨ ਹੋਇਆ ਪਿਆ ਸੋ ਮੈਂ ਨਹੀਂ ਪਰ ਆਪ ਤੁਹਾਨੂੰ ਕਹਿੰਦਾ ਫਿਲਮਾਂ ਦੇਖਣੀਆਂ ਮੇਰਾ ਇਹ ਵਿਸ਼ਾ ਹੀ ਨਹੀਂ ਹੈਗਾ ਚੰਗੀ ਕੋ ਫਿਲਮ ਬਣਦੀ ਆ ਕਿਸੇ ਵਿਸ਼ੇ ਤੇ ਪੰਜਾਬ ਪੰਜਾਬੀ ਤੇ ਕੋਈ ਸਾਡੀ ਬੋਲੀ ਤੇ ਸਾਡੀ ਧਰਤੀ ਪਾਣੀ ਤੇ ਮੈਂ ਕਹਿ ਵੀ ਦਿੰਨਾ ਹੁਣਾ ਸਾਡੇ ਇਤਿਹਾਸ ਤੇ ਬਣਦੀ ਉਹ ਚੰਗੀ ਫਿਲਮਾਂ ਭਾਈ ਦੇਖਿਓ ਨਹੀਂ ਮੇਰਾ ਕਦੇ ਵਿਸ਼ਾ ਨਹੀਂ ਨਾਮ ਹੈ ਫਿਲਮਾਂ ਦੇਖਦਾ ਬਹੁਤਿਆਂ ਪਰ ਮੈਂ ਅੱਜ ਤਾਂ ਬੋਲਿਆ ਇਸ ਗੱਲ ਦੇ ਉੱਤੇ ਤੇ ਇਸ ਕਰਕੇ ਮੈਂ ਬੋਲਿਆ ਵੀ ਯਾਰ ਆ ਮਸਲਾ ਜਿਹੜਾ ਹੈਗਾ ਮੇਰਾ ਵੀਰ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰੋ